ਦੋਸਤੋ, ਜੇਕਰ ਤੁਹਾਡੇ ਸਾਹਮਣੇ ਕਿਸੇ ਦਾ ਨੁਕਸਾਨ ਹੋ ਜਾਵੇ ਅਤੇ ਉਹ ਨੁਕਸਾਨ ਹੋਣ ਵਾਲਾ ਬੱਚਾ ਹੋਵੇ ਤਾਂ ਤੁਹਾਡਾ ਪਹਿਲਾ ਪ੍ਰਤੀਕਰਮ ਇਹੀ ਹੋਵੇਗਾ ਕਿ ਇਸ ਦੀ ਜਿੰਨੀ ਹੋ ਸਕੇ ਮਦਦ ਕਰ ਦਈਏ। ਫਿਰ ਜੇਕਰ ਉਹ ਨੁਕਸਾਨ ਤੁਹਾਡੇ ਕਰਕੇ ਹੋਇਆ ਹੋਵੇਗਾ, ਫਿਰ ਤਾਂ ਬੰਦੇ ਦੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਆਪਣੀ ਪਹੁੰਚ ਤੋਂ ਵੀ ਵੱਧ ਤੱਕ ਉਸ ਬੱਚੇ ਦੀ ਮਦਦ ਕੀਤੀ ਜਾਵੇ। ਪਰ ਦੋਸਤੋ, ਪੰਜਾਬ ਦੇ ਵਿੱਚ ਇੱਕ ਵੱਡਾ ਰੈਕੇਟ ਚੱਲ ਰਿਹਾ ਇਸ ਮਦਦ ਦੇ ਨਾਂ ਤੇ, ਕਿਉਂਕਿ ਪੰਜਾਬੀ ਜਿੱਥੇ ਮਦਦ ਕਰਨ ਦੇ ਲਈ ਲੋਕਾਂ ਨੂੰ ਹਮੇਸ਼ਾ ਆਪਣੇ ਦਿਲ ਦੇ ਵਿੱਚ ਥਾਂ ਦਿੰਦੇ ਨੇ, ਹਮੇਸ਼ਾ ਲੋਕਾਂ ਦੀ ਵੱਧ ਚੜ੍ਹ ਕੇ ਮਦਦ ਕਰਦੇ ਨੇ, ਪਰ ਇਸ ਦੇ ਨਾਲ ਕੁਝ ਲੋਕਾਂ ਵੱਲੋਂ ਨਜਾਇਜ਼ ਫਾਇਦਾ ਚੁੱਕਿਆ ਜਾ ਰਿਹਾ। ਆਓ ਦੇਖੋ ਇਸ ਵੀਡੀਓ ਦੇ ਵਿੱਚ ਤੇ ਇਸ ਦੇ ਬਾਰੇ ਆਪਣੇ ਵਿਚਾਰ ਜ਼ਰੂਰ ਕਮੈਂਟਾਂ ਦੇ ਵਿੱਚ ਸਾਨੂੰ ਦੱਸ ਕੇ ਜਾਣਾ।
ਪਰ ਮਿਲਿਆ।
ਕੀ ਗੱਲ ਕੀ ਜੀ?
ਉਹੋ ਹੀ, ਉਹੋ ਹੀ ਆ।
ਸੁੱਟੇ ਆ, ਡਿੱਗੇ ਆ।
ਜਾਣ ਕੇ ਸੁੱਟਦਾ ਲੱਡੂ।
ਜਾਣ ਕੇ?
ਇਹ ਰੋਜ਼ ਹੀ ਜਾਣ ਕੇ ਸੁੱਟਦਾ ਵਾ।
ਅੱਗੇ ਵੀ ਸੁੱਟ ਦੇਖਿਆ।
ਏਦਾਂ ਜਿੱਦਾਂ ਵੀਰ 1500 ਦੇ ਗਏ ਨਾ, ਇਹ ਕਹਿੰਦਾ ਇੱਕ ਵਾਰੀ ਮੈਂ ਨਾ, ਇੱਕ ਵਾਰੀ ਸੁੱਟ ਕੇ ਤੇ ਮੈਂ 10,000 ਰੁਪਈਆ ਲੈ ਕੇ ਫੇਰ ਉੱਠਦਾ ਵਾਂ।
ਕਿੰਨਾ 1500? ਅੱਛਾ, ਅੱਛਾ।
ਆਪਾਂ ਉਹ ਤੇ
ਆਹ ਦੇਖੋ, ਇੱਕ ਨਿੱਕਾ ਜਿਹਾ ਬੱਚਾ ਵਾ, ਇਹ ਅਸੀਂ ਅੰਮ੍ਰਿਤਸਰ ਮਾਨਾਵਾਲ ਵਾ ਤੇ ਅੱਜ ਗੁੱਜਰਾਂ ਤੋਂ ਮੰਦਬੁੱਧੀਆਂ ਨੂੰ ਛੁਡਾਉਣ ਆਏ ਸੀਗੇ ਤੇ ਹੁਣੇ ਇਹ ਸਾਡੇ ਸਾਹਮਣੇ ਲੰਘਿਆ ਵਾ ਤਾਂ ਵੀਰ ਸਰਦਾਰ ਵੀਰ ਹੁਣੀ ਕਹਿੰਦੇ ਵੀ ਇਹ ਨਾ ਗੇਮ ਬੜੀ ਤਗੜੀ ਖੇਡਦਾ ਵਾ, ਕਿਸੇ ਗੱਡੀ ਵਾਲੇ ਨੂੰ ਵੇਖ ਕੇ ਤੇ ਆਪਣੇ ਲੱਡੂ ਸੁੱਟ ਲੈਂਦਾ ਤੇ ਉਹਨਾਂ ਤੋਂ ਪੈਸੇ ਲੈ ਲੈਂਦਾ ਵਾ। ਵੀਰੇ ਕਿੱਧਰ, ਮੇਰੀ ਗੱਲ ਸੁਣੋ ਵੀਰੇ, ਉਰੇ ਆਓ। ਵੀਡੀਓ ਨਹੀਂ ਮੈਂ ਲੈਂਦਾ ਵਿੱਚ, ਮੈਂ ਵੀਡੀਓ ਨਹੀਂ ਲੈਂਦਾ, ਤੁਹਾਡੀ ਬਾਡੀ ਨਹੀਂ ਆਊਗੀ ਵਿੱਚ। ਕੀ ਕਰਦਾ ਇਹਨੇ?
ਇਹ ਪਤਾ ਕਰਦਾ ਵਾ?
ਹਾਂ।
ਇਹ ਏਦਾਂ ਹੀ ਇਹਨੇ ਆਹ ਅੱਡੇ ਤੇ ਜਾਂ ਆਹ ਜਿਹੜੇ ਜਾਂ ਉਹ ਪੁਲ ਤੇ ਇਹਨੇ ਆਲੇ ਦੁਆਲੇ। ਅੱਛਾ। ਕੀ ਮਤਲਬ ਕਿ ਇੱਕ ਵਾਰੀ ਲੱਡੂ ਸੁੱਟਣੇ ਆ।
ਹਾਂਜੀ।
ਜਿਹੜਾ ਸੁੱਟਦਾ ਤੇ ਇਹ ਮੇਰੇ ਨਾਲ ਬੜਾ ਏਦਾਂ ਗਰਾਊਂਡੇ ਆ ਕੇ ਨਾ ਕੁਰਕੁਰੇ ਖਾਣ ਡਿਆ ਸੀ। ਅੱਛਾ। ਤੇ ਮੇਰੇ ਨਾਲ ਬੈਠਾ, ਅੱਗੇ ਵੀ ਇਹਨੂੰ ਕਈ ਵਾਰ ਫੜਿਆ, ਹਟਾਇਆ ਸੀ।
ਅੱਛਾ। ਪਰ ਇਹ ਇਧਰ ਬਾਤ ਸੁਣ ਓਏ, ਇਧਰ ਆ, ਇਧਰ ਬਾਤ ਸੁਣ। ਨਹੀਂ, ਤੂੰ ਕੀ ਕਰਤਾ ਹੈ?
ਇਹ ਝੂਠ ਮਾਰਨ ਡਿਆ ਭਰਾ, ਇੰਨਾ ਝੂਠ ਨਾ ਬੋਲ।
ਮੈਂ ਤੈਨੂੰ ਸਾਰੀ ਗੱਲ ਦੱਸਦਾ, ਮੇਰੇ ਕੋਲ ਵੀਡੀਓ ਹੈਗੀ ਬਕਾਇਦਾ।
ਵੀਰੇ, ਅਸੀਂ ਸਰਦਾਰ ਵਾਂ, ਅਸੀਂ ਕਿਸੇ ਨੂੰ ਹੱਕ ਦਵਾਉਣ ਵਾਲੇ ਆ, ਕਿਸੇ ਦਾ ਹੱਕ ਲੈਣ ਵਾਲੇ ਨਹੀਂ ਹੈਗੇ।
ਹੁਣੇ ਫੋਨ ਕਰਕੇ ਵੀਡੀਓ ਵੀ ਵਿਖਾ ਦੇਣੀ ਤੇਰੀ।
ਕਿਸੇ ਦਾ ਹੱਕ ਖਾਣ ਵਾਲੇ ਨਹੀਂ ਹੈਗੇ।
ਵੀਡੀਓ ਬਣਾਈ ਚੋਰੀ। ਇਹਨੇ ਹੁਣ ਕੱਲੀ ਕੱਲੀ ਗੱਲ ਦੱਸੀ ਆ। ਕਹਿੰਦਾ ਇੱਕ ਵਾਰੀ ਮੈਂ ਲੱਡੂ ਸੁੱਟਦਾ ਵਾਂ। ਅੱਛਾ। ਤੇ 10,000 ਰੁਪਈਆ ਮਤਲਬ ਕਿ ਕਮਾ ਕੇ ਉੱਠਦਾ ਵਾਂ। ਅੱਛਾ। ਤੇ ਯੂਪੀ 'ਚ ਮੈਂ 3 ਲੱਖ ਰੁਪਈਆ ਮਹੀਨੇ ਦਾ ਘੱਲਣਾ, ਮੇਰੀ ਕੋਠੀ ਪੈ ਗਈ ਆ।
ਇਹ ਗੱਲਾਂ ਤੁਹਾਨੂੰ ਦੱਸੀਆਂ ਇਹਨੇ?
ਇਹਨੇ। ਇਹਨੂੰ ਮੈਂ ਆਖਿਆ ਕਿ ਚੱਲ ਆ ਥਾਣੇ ਫੜਾਉਣਾ ਤੈਨੂੰ ਮੈਂ ਹੁਣ। ਅੱਛਾ। ਸਾਰੀ ਰਿਕਾਰਡਿੰਗ ਕਰਕੇ।
ਇਹ ਕਦੋਂ ਦੀ ਗੱਲ ਜਿਹੜੀ ਤੁਸੀਂ
ਇਹ ਅੱਜ ਤੋਂ ਲਾ ਲਾ ਕਿ ਪਿਛਲੇ ਸਾਲ ਦੀ। ਇਹਨੂੰ 2 ਸਾਲ ਹੋ ਗਏ ਇਹ ਕੰਮ ਕਰਦੇ।
ਤੇ ਅੱਜ ਕਿੱਦਾਂ ਫੜਿਆ ਫਿਰ ਤੁਸੀਂ ਹੁਣ?
ਇਹ ਅੱਜ ਹੁਣੇ ਹੀ ਇੱਥੇ ਮੁੰਡਾ 1500 ਰੁਪਈਆ ਇਹਨੇ ਲੈ ਲਿਆ।
ਮੈਂ ਹੁਣੇ ਲੰਘਦਾ ਵੇਖਿਆ ਇਹਨੂੰ।
ਅੱਛਾ। ਮੈਂ ਵੇਖਿਆ, ਮੈਂ ਗੱਡੀ ਮੋੜਨੀ।
ਸਾਈਡ ਵੱਜੀ ਆ।
ਉਹ ਏਦਾਂ ਕਰਦਾ ਵਾ। ਇਹ ਝੂਠ ਬੋਲਦਾ ਵਾ।
ਆਂਦਾ ਮੈਂ ਸਾਈਡ ਮਾਰ ਕੇ ਆਂਦਾ ਖਲੋਂਦਾ ਵਾ।
ਏਦਾਂ ਕਹਿੰਦਾ ਵਾ।
ਹਾਂ।
ਏਦਾਂ ਕਹਿੰਦਾ ਵਾ। ਇਹਨੇ ਉਹ ਲੱਡੂ ਚੁੱਕ ਕੇ ਉਹ ਕਰਕੇ ਖਵਾਉਂਦਾ, ਉਹਦਾ ਖਾਣ ਵਾਲੀ ਹੈਗਾ ਵਿੱਚ।
ਸਹੀ ਗੱਲ। ਉਹ ਯਾਰ, ਜਿਹਨੂੰ ਇੱਕ ਇੱਕ ਵੱਢੇ 1500, 2000 ਰੁਪਇਆ ਮਿਲ ਜਾਣਾ, ਉਹਨੂੰ ਕੀ ਲੋੜ ਮਿਹਨਤ ਕਰਨ ਦੀ?
ਮੈਂ ਤੈਨੂੰ ਦੱਸਦਾ ਵਾ, ਤੈਨੂੰ ਮੈਂ ਉਦੋਂ ਆਖਿਆ ਬੰਦੇ ਦਾ ਪੁੱਤ ਬਣ ਕੇ ਯੂਪੀ ਚੱਲ ਜਾ, ਜਿੱਥੇ ਜਾਣਾ ਸੀ। ਇਹਨੂੰ ਮੈਂ ਹੁਣ ਮੇਰੀ ਗੱਲ ਸੁਣ ਵੀਰ।
ਆਹੋ, ਆ ਦਿਖਾ ਲੱਡੂ ਖਾ ਵਿੱਚ। ਥੱਲੇ ਰੱਖ। ਦਿਖਾ ਲੱਡੂ।
ਵੀਰ, ਮੇਰੀ ਗੱਲ ਸੁਣ, ਇਹਨੂੰ ਮੈਂ ਆਖਿਆ ਚੱਲ ਮੈਂ ਥਾਣੇ ਫੜਾਉਣਾ ਵਾ।
ਹਾਂਜੀ।
ਕਹਿੰਦਾ ਥਾਣੇ ਵਾਲਿਆਂ ਨੂੰ ਤਾਂ ਮੈਂ 10,000 ਰੁਪਈਆ ਭਰਦਾ ਵਾਂ।
ਲੈ ਲਓ। ਆਹ ਵੇਖੋ ਲੱਡੂ, ਆਹ ਲੱਡੂ ਖਾਣ ਵਾਲੇ ਆ, ਆਹ ਲੱਡੂ ਵਿੱਚ ਖਾਣ ਵਾਲੇ ਆ।
ਖਾਣ ਵਾਲੇ ਆ ਲੱਡੂ।
ਇੱਧਰ ਦੇਖ।
ਅਸੀਂ ਵੀਰੇ ਤੈਨੂੰ ਮਿਹਨਤ ਕਰਨ ਤੋਂ ਨਹੀਂ ਡੱਕਦੇ, ਤੂੰ ਮਿਹਨਤ ਕਰ।
ਇਹਦਾ ਡੇਲੀ ਦਾ ਹੀ ਕੰਮ ਆ, ਇਹਦਾ ਡੇਲੀ ਦਾ ਕੰਮ ਆ।
ਹਾਂਜੀ, ਆਹ ਵੇਖ ਲਓ।
ਇੱਕ ਦਿਨ ਮੈਂ ਉਹੀ ਕਿ ਮੈਂ ਤਾਂ ਹੀ ਖੜੀ ਕਰ ਲਈ ਗੱਡੀ ਫੇਰ। ਇਹਨੇ ਇੱਕ ਦਿਨ ਆਹ ਪੁਲ ਦੇ ਉੱਤੇ ਜਦੋਂ ਆਪਾਂ ਚੜ ਗਏ ਉਹਨੇ ਨਾ, ਇਹਨੇ ਪੁਲ ਤੇ ਵੀ ਖਿਲਾਰੇ।
ਹਾਂਜੀ, ਲੈ ਹੋਰ ਦੱਸੋ।
ਮੈਨੂੰ ਪਤਾ ਕਿੱਥੋਂ ਲੱਗਾ, ਇੱਕ ਵਾਰੀ ਮੈਂ ਰਈਏ ਤੇ ਗੱਡੀ ਚਲਾਉਣ ਡਿਆ ਹਾਂ।
ਆ ਵੀਡੀਓ ਇਹ ਵੀ
ਅੱਜ ਆ ਵੀਰ ਵੀ ਦੱਸਦਾ ਪਿਆ ਵਾ।
ਰਈਏ ਵੀ ਇਹਨੇ ਨਾ, ਪਤਾ ਨਹੀਂ ਇਹ ਆ ਜਾਂ ਹੋਰ, ਆਪਾਂ ਨਹੀਂ ਕਹਿ ਸਕਦੇ।
ਇਹੋ ਹੀ ਆ, ਇਹੋ ਹੀ।
ਮੈਂ ਆਪਣੇ ਕੋਲੋਂ ਪੈਸੇ ਦਿੱਤੇ, ਹੋਰ ਵੀ ਬੰਦੇ ਜਿੱਦਾਂ ਹੁਣ ਆਪਾਂ ਜਾਣ ਡਏ ਆ।
ਇਹਨੇ ਇਹਦੀ ਜਿਹੋ ਇਹਦੀ ਆਕੋ ਵੀਡੀਓ ਆ ਗਈ, ਇਹਨੇ ਆਖਿਆ ਮੈਂ 3 ਲੱਖ ਰੁਪਇਆ ਮਹੀਨੇ ਦਾ ਡਿਊਟੀ ਪਾਉਣਾ ਵਾ ਤੇ 10 ਲੱਖ ਦੇ 10,000 ਰੁਪਇਆ ਉੱਠ ਕੇ ਉੱਠਦਾ ਵਾਂ।
ਗੱਡੀ ਵਾਲਿਆਂ ਨੂੰ ਵੇਖ ਕੇ ਨਾ, ਗੱਡੀ ਵਾਲਿਆਂ ਨੂੰ ਵੇਖ ਕੇ ਜਾਂ।
ਇਹਨਾਂ ਕੀ ਕਰਨਾ ਹੁਣ, ਇੱਥੇ ਸੁੱਟ ਲੈਣਾ, ਇਹਨਾਂ ਚੁੱਕ ਲੈਣੇ ਆ।
ਹਾਂਜੀ,
ਇਹ ਚੁੱਕ ਕੇ ਨਾ ਇਹਨੇ ਦੂਜੀ ਜਗ੍ਹਾ ਜਾ ਕੇ ਸੁੱਟ ਦੇਣੇ ਆ।
ਉਹ ਭਾਈ ਇੱਥੇ ਸਾਰਾ ਲੁੱਟੇ ਨੇ ਦੋਵੇਂ।
ਉਹ ਸਾਨੂੰ ਪਤਾ ਆ, ਇਹ ਸਾਨੂੰ ਪਤਾ ਆ।
ਆ ਖਾਣ ਵਾਲੇ ਆ।
ਸੁੱਟ ਦੇ ਸਾਰੇ, ਸੁੱਟ।
ਮੈਂ ਆਪ ਦਿੱਤੇ ਨੇ ਪੈਸੇ।
ਇਹ ਬੜੇ ਆਣਾ ਹੈ ਆਪ ਦਿੱਤੇ ਆ।
ਮੈਂ ਵੀਰੇ ਆ ਬੰਦੇ ਦੀ ਨਾ ਤੁਹਾਨੂੰ ਵੀਡੀਓ ਵਿਖਾਣਾ, ਅੰਮ੍ਰਿਤਸਰ ਮਾਨਾਵਾਲ ਆ। ਇਸ ਬੰਦੇ ਦੀ ਮੈਂ ਤੁਹਾਨੂੰ ਵੀਡੀਓ ਵਿਖਾਣਾ ਵਾ। ਇਸ ਬੰਦੇ ਦੀ ਕਦੀ ਵੀ ਚੁੰਗਲ ਚ ਨਾ ਆਇਓ। ਇਹ ਜਾਣਬੁੱਝ ਕੇ ਗੱਡੀ ਵਾਲਿਆਂ ਨੂੰ ਵੇਖ ਕੇ, ਵੱਡੀ ਗੱਡੀ ਵੇਖ ਕੇ ਤੇ ਅਗਲੇ ਬੰਨੇ ਉਹਦੇ ਸਮਾਨ ਸੁੱਟ ਦਿੰਦਾ ਆਪਦਾ, ਤੇ ਬਾਅਦ ਵਿੱਚ ਉਹਨਾਂ ਨੂੰ ਇਮੋਸ਼ਨਲ ਬਲੈਕਮੇਲ ਕਰਕੇ ਉਹਨਾਂ ਤੋਂ ਸਮਾਨ ਖੋਹਣਾ। ਆਹ ਵੇਖੋ, ਅੱਜ ਹੁਣ ਇਹਨੇ ਕੀ ਕੀਤਾ ਕਿ ਬੰਦਿਆਂ ਨੂੰ ਵੇਖ ਕੇ ਤੇ ਆਪਣੇ ਲੱਡੂ ਕਰਾਰੇ ਸੁੱਟ ਦਿੱਤੇ ਨੇ। ਠੀਕ ਆ ਜੀ। ਤੇ ਹੁਣ ਉਹ ਜਾ ਰਿਹਾ ਵਾ ਜਿਹਦੇ ਦਾ ਭਾਂਡਾ ਫੋੜਿਆ ਗਿਆ, ਇਹ ਜਾ ਰਿਹਾ ਵਾ। ਇਹ ਬੰਦੇ ਦੇ ਕਦੀ ਵੀ ਤੁਸੀਂ ਚੁੰਗਲ ਹੇਠ ਨਾ ਆਇਓ, ਕਿਉਂਕਿ ਆਹ ਵੀਰ, ਸਾਰੇ ਵੀਰ ਦੱਸ ਰਹੇ ਆ ਕਿ ਆਹ ਵੀਰ ਨੇ ਵੀ ਇਹਨੂੰ ਫੜਿਆ ਵਾ। ਮੈਂ ਵੀਰ ਦੀ ਵੀਡੀਓ ਨਹੀਂ ਲੈ ਕੇ ਆਉਣੂਗਾ। ਐਸ ਵੀਰ ਨੇ ਵੀ ਇਹਨੂੰ ਫੜਿਆ ਵਾ ਤੇ ਐਸ ਵੀਰ ਨੇ ਇਹਨੂੰ ਕਈ ਵਾਰ ਵੇਖਿਆ ਵਾ।
ਨਹੀਂ ਨਹੀਂ, ਆਪਾਂ ਵੇਖਿਆ ਇਹਨਾਂ ਨੂੰ, ਮੈਂ ਬਹੁਤ ਵਾਰੀ ਵੇਖਿਆ ਇਹਨੂੰ।
ਹਾਂ, ਹੁਣ ਇਹਨਾਂ ਇਹੋ ਜਿਹੇ ਲੋਕਾਂ ਦੇ ਜਾਲ ਤੇ ਨਾ ਫਸਿਓ, ਠੀਕ ਹੈ ਜੀ।
ਨਾ ਨਾ, ਫਸਣ ਦੀ ਲੋੜ ਹੀ ਨਹੀਂ ਆ।
ਪਹਿਲੀ ਤਾਂ ਗੱਲ ਆ ਕਿ ਪੰਜਾਬੀ ਕੋਈ ਵੀ ਵੀਰ ਆ, ਪੰਜਾਬੀ ਦੀ ਮਦਦ ਕਰੇ, ਪੰਜਾਬੀ ਦੀ ਦੁਕਾਨ ਤੋਂ ਖਾਵੇ।
ਬਿਲਕੁਲ ਬਿਲਕੁਲ, ਬਸ ਬਸ।
ਜੇਕਰ ਆਪਾਂ ਪੰਜਾਬੀ ਦੀ ਦੁਕਾਨ ਤੋਂ ਖਾਵਾਂਗੇ ਤੇ ਕਿਸੇ ਦੀ ਹਿੰਮਤ ਹੀ ਨਹੀਂ ਹੈਗੀ ਕਿ ਆਪਣੇ ਪੰਜਾਬ ਦੇ ਵਿੱਚ ਆਣ ਕੇ ਆਪਣਾ ਬਿਜ਼ਨਸ ਚਲਾ ਸਕੇ।
ਹੋਰ ਕਿੱਦਾਂ? ਉਹ ਨਹੀਂ ਯਾਰ, ਗਲਤ ਗੱਲ ਆ।
ਹਾਂ
ਮੈਂ ਅੱਗੇ ਵੀ ਗੱਡੀ ਖਿਲਾਰਨ ਲੱਗਾ ਹਾਂ, ਮੈਂ ਖਿਲਾਰੀ ਨਹੀਂ। ਮੈਂ ਕਿਹਾ ਕਿਸੇ ਨੇ ਡੱਕਣੀ ਤਾਂ ਹੈ ਨਹੀਂ, ਸਭ ਨੂੰ ਤਾਂ ਅੱਜ ਕੱਲ ਪਤਾ ਲੱਗਦਾ ਜਾਣਦੇ ਵਾ।
ਹਾਂਜੀ,
ਪਰ ਉਹ ਗੱਲ ਹੈ ਕਿ ਇਹ ਸੁਚੇਤ ਹੋਣ ਦੀ ਲੋੜ ਆ ਸਾਰੇ ਬੰਦਿਆਂ ਨੂੰ, ਮਤਲਬ ਗਾਂਹ ਦੀ ਗਾਂਹ, ਮਤਲਬ ਵੀਡੀਓ ਪੈਣੀਆਂ ਪੈਣ ਡੀਆਂ ਵਾ ਤੇ ਬੰਦੇ ਨੂੰ ਪਤਾ ਲੱਗਣਾ ਚਾਹੀਦਾ ਵਾ।
ਆ ਵੀਡੀਓ ਭੇਜਿਓ,
ਬਸ ਬਸ, ਇਹਨੂੰ ਮੈਂ ਪੁੱਲ ਤੇ ਵੇਖਿਆ
ਆ ਵੀ ਜੀ ਭੇਜਿਓ, ਭੇਜਿਓ।
ਤੂੰ ਲਿਆਈ ਨਾ ਉੱਥੇ ਨਿਊਜ਼ ਚੈਨਲ ਵਾਲੇ ਆਏ ਸੀ।
ਹਾਂ,
ਗੱਡੀ ਡੱਕੀ ਇਹਦੇ ਕੋਲ। ਉਹ ਮੈਂ ਕਿਹਾ ਚੱਲ ਭੈਣ ਕੋਈ ਗੱਲ ਨਹੀਂ, ਬਟ ਹਾਂ ਕਿ ਡਿੱਗ ਗਿਆ ਹੋਣਾ ਵਾ ਜਾਂ ਕਿੱਦਾਂ।
ਨਹੀਂ ਬੱਚਾ ਵੇਖ ਕੇ ਲੋਕੀ ਕਰਦੇ ਆ ਕਿ ਯਾਰ ਲੈ ਉਹਦੀ ਯਾਰ ਵਿਚਾਰੇ ਦੀ ਮਿਹਨਤ ਆ, ਹਨਾ। ਹਾਂ, ਪਰ ਇਹ ਨਾ ਬਿਜ਼ਨਸ ਬਣਾਇਆ ਆਪਣਾ।
ਇਹ ਬਿਜ਼ਨਸ ਆ।
ਗੇਮ ਬੜੀ ਤਗੜੀ ਸੀ।
ਉਹ
ਹੈਗੀ ਹੈ ਵੀਰੇ? ਆ ਮੇਰਾ ਨੰਬਰ ਨੋਟ ਕਰੋ। ਆ ਆਪਣੀ ਨਾ ਸੰਸਥਾ, ਮੈਂ ਤੇ ਇੱਥੋਂ ਬਈਏ ਛਡਾਉਣ ਆਇਆ ਸੀਗਾ ਤੇ ਮੈਂ ਕਿਹਾ ਯਾਰ ਪੰਜਾਬੀ ਭਰਾ
ਨੰਬਰ ਆਪਣਾ ਨੋਟ ਕਰਾ ਲਓ। ਹਾਂਜੀ ਹਾਂਜੀ।
ਰਾਣਾ ਆ ਗਿਆ, ਰਾਣਾ ਨੇ ਆਉਣਾ ਸੀ ਹੁਣ।
ਆਪਣੇ ਖਲੋਤੇ ਆ, ਕੋਈ ਲਫੜਾ ਜਿਹਾ ਹੋ ਗਿਆ ਲੱਗਦਾ, ਤੇ ਮੈਂ ਤਾਂ ਦਾ ਇਹਨਾਂ ਕੋਲੋਂ ਆਇਆ ਛਡਾਉਣ।
ਮੈਂ ਤਾਂ ਗਾਂ ਲੰਘਾ, ਮੈਂ ਤਾਂ ਮੋੜ ਲਿਆ।
ਚਾਰ ਭਈਏ ਨਿਕਲੇ ਇਹਨਾਂ ਕੋਲ, ਤਿੰਨ ਲੱਭ ਗਏ ਜੇ, ਤਿੰਨ ਮਿਲ ਗਏ ਆ।
ਤੈਨੂੰ ਮਿਲ ਗਿਆ?
ਹਾਂ,
ਚੌਥਾ ਕਿਹਦੇ ਕੋਲ ਆ?
ਨਹੀਂ ਹੈ, ਤਿੰਨ ਆ।
ਤੈਨੂੰ ਆ?
ਤਿੰਨ ਹੀ ਆ ਨਾ।
ਇਹਨਾਂ ਨੰਬਰ ਜੀ
ਇਹ 94 783 83 41 4 6
ਤੇਰੇ ਕੋਲ ਹੈ ਨਹੀਂ ਸੀ? ਬਿੱਲੂ ਕੋਲ ਸੀ। ਬਿੱਲੂ ਕੋਲ ਤਾਂ ਬਹੁਤ ਪੁਰਾਣਾ ਸੀ ਉਹ। ਲੈ ਗਿਆ ਪਹਿਲਾਂ ਵੀ ਆ ਗਿਆ ਉਹ।
3। ਹਾਂਜੀ, ਆ ਸੇਵਾ ਸੁਸਾਇਟੀ ਲੈ ਲਓ ਤਰਨ ਤਾਰਨ।
ਨਹੀਂ ਨਹੀਂ, ਤੁਹਾਨੂੰ ਪਤਾ ਲੱਗ ਗਿਆ ਤੁਹਾਨੂੰ ਤਾਂ ਦੇਣਾ ਪੈਣਾ ਵਾ।
ਆ ਮੇਰਾ ਪੇਜ ਹੈਗਾ ਉੱਤੇ। ਆਪ ਜੀ ਦਾ ਕਿਹੜਾ ਪਿੰਡ ਆ?
ਉਹ ਯਾਰ ਗਲਤ ਗੱਲ ਆ।
ਬੰਡਾਲਾ।
ਇੱਕ ਇਹ ਹੋ ਗਿਆ, ਉਹ ਦੋ ਡੇਰੇ ਵਾਲੇ ਜਿਹੜੇ ਤੁਹਾਨੂੰ ਪਰਲੇ
ਬੰਡਾਲਾ। ਆ ਜਿਹੜਾ ਨਾਲ ਹੀ ਬੰਡਾਲਾ।
ਆ ਜਿਹੜਾ
ਗਏ ਸੀਗੇ ਬੰਦੇ ਠੀਕ ਆ, ਜਿਹੜੇ ਸਹੀ ਨੇ ਸਹੀ ਨੇ, ਕਿਉਂਕਿ ਆਪਣੀ ਕੋਠੀ ਆ ਸਾਹਮਣੇ, ਆਹ ਸਾਹਮਣੇ ਕੋਠੀ ਆਪਣੀ।
ਆਹੋ, ਇੱਥੇ ਮੈਂ ਇੱਕ ਦਿਮਾਗੀ ਬੰਦਾ ਨਹੀਂ ਸਹੀ, ਬਾਪੂ ਨਹੀਂ ਸਹੀ, ਉਹਨੂੰ ਘਰੇ ਛੱਡ ਗਿਆ। ਹਾਂ, ਆ ਮੇਰਾ ਪੇਜ ਹੋਣਾ, ਛੱਡਿਓ,
ਆਹੋ, ਆਹ ਹਾਂ, ਨਹੀਂ ਨਹੀਂ, ਆਹ ਸਾਹਮਣੇ ਕੋਠੀ ਸਾਹਮਣੇ ਜਿਹੜੀ ਉਹਨੂੰ ਅੱਡਾ ਪਰਲੇ ਬੰਨੇ ਲੱਗਦਾ ਆਪਣਾ।
ਮੇਰਾ ਪੇਜ ਹੋਣਾ, ਉੱਤੇ ਵੀ ਮੈਂ ਪਾਉਂਗਾ ਜੀ। ਅੱਜ ਵਾਲੀ ਮੈਂ ਉੱਤੇ ਪਾਉਣੀ ਆ। YouTube ਤੇ ਕੱਢਿਓ, YouTube।
ਦੇਖਣਾ ਨਹੀਂ ਹੋਊਗਾ।
ਇਹ ਪਰਲੇ ਬੰਨੇ ਜੰਬਰਪੁਰ।
ਹਾਂ।
ਨਹੀਂ, ਆਹ ਸੰਤੋਖ ਸੈਂਟਰ ਵਾਲਾ ਨਹੀਂ ਜਿਹੜਾ, ਉਹ ਉਧਰ ਆਪਣਾ ਪਿੰਡ ਜੰਬਰਪੁਰ ਵਾਲਾ।
ਇਹ ਵੱਜਿਆ ਕਿਹਦੀ ਗੱਡੀ ਸੀ, ਤੁਹਾਡੀ ਕਿ ਹੋਰ ਕਿਸੇ? ਹੁਣ ਨਹੀਂ, ਤੁਸੀਂ ਸਮਝੇ ਨਹੀਂ ਮੇਰੀ ਗੱਲ ਵੀ ਹੁਣ ਮਤਲਬ ਕਿ ਇਹਨੇ ਤੇ ਫਿਲਮੀ ਸਟਾਈਲ ਤੇ ਕੋਈ ਕਰਨਾ ਹੀ ਹੁੰਦਾ ਨਾ ਕੰਮ।
ਇਹ ਕਹਿਣਾ ਕਿ ਮੈਨੂੰ ਕੋਈ ਸਾਈਡ ਲਾ ਕੇ ਭੱਜ ਗਿਆ ਵਾ ਤੇ ਮੇਰੇ ਲੱਡੇ ਖਿਲਾਰ ਤੇ ਮੇਰੇ ਲੱਡੇ ਆ, ਉਹਨੂੰ 1000 ਰੁਪਇਆ, 1500 ਦੇ ਗਿਆ ਹੋਵੇ।
ਤੁਹਾਡੇ ਸਾਹਮਣੇ ਉਹਨੂੰ ਪੈਸੇ ਦਿੱਤੇ ਹਨ?
ਮੈਂ ਉਹ ਪੈਸੇ ਵਾਪਸ ਕਰਾਏ ਆਲੇ।
ਪੈਸੇ ਉਹ ਪੰਜਾਬੀ ਨੂੰ ਮਿਲ ਗਏ ਵਾਪਸ? ਚਲੋ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਹਾਂ, ਫੇਰ ਤੁਹਾਨੂੰ ਵਿਖਾਉਣਾ ਵਾ। ਵੇਖੋ ਵੀਰ, ਇਹੋ ਜਿਹੇ ਲੋਕਾਂ ਤੋਂ ਬਚ ਕੇ ਰਿਹੋ। ਆ ਗੱਡੀ ਵੇਖ ਕੇ, ਜਾਣ ਬੁੱਝ ਕੇ ਗੱਡੀ ਵੇਖੀ ਆ ਤੇ ਜਾਣ ਬੁੱਝ ਕੇ ਉਹਦੇ ਅੱਗੇ ਆਪਣੇ ਲੱਡੇ ਸੁੱਟ ਦਿੱਤੇ ਬੰਦੇ ਨੇ। ਮੁੰਡਾ ਵਾ, ਜ਼ਿਆਦੀ ਉਮਰ ਦਾ ਨਹੀਂ ਆ, ਪਰ ਦਿਮਾਗ ਵੇਖੋ ਕਿੰਨੇ ਇਹਨਾਂ ਦੇ ਤੇਜ਼ ਆ। ਇਹ ਜਾਣ ਬੁੱਝ ਕੇ ਸੁੱਟ ਕੇ ਅਗਲੇ ਬੰਨੇ ਉਹਦੇ ਲੱਡੇ ਤੇ ਬਾਅਦ ਵਿੱਚ ਇਮੋਸ਼ਨਲ ਹੋ ਕੇ ਤੇ ਉਹਦੇ ਕੋਲੋਂ 1500 ਰੁਪਇਆ ਲੈ ਲਿਆ। ਹਾਲਾਂਕਿ ਉਹ ਕਹਿੰਦਾ ਕਿ ਮੇਰੇ 1000 ਦੇ ਲੱਡੇ ਆ। ਵੇਖੋ ਪੰਜਾਬੀਆਂ ਦਾ ਆਪਣੇ ਭਰਾਵਾਂ ਦਾ ਕਿੰਨਾ ਦਿਲ ਦਰਿਆ ਵਾ ਕਿ ਕਹਿੰਦਾ ਯਾਰ ਤੇਰੇ 1000 ਦੇ ਲੱਡੇ ਆ, ਚੱਲ ਆ ਮੇਰੇ ਤੋਂ 1500 ਰੁਪਇਆ ਲੈ ਲੈ, ਹਨਾ, ਤੇਰਾ ਨੁਕਸਾਨ ਹੋ ਗਿਆ। ਪਰ ਜਦੋਂ ਆਹ ਵੀਰਾਂ ਨੂੰ ਮਿਲੇ, ਇਹ ਵੀਰ ਵੀ ਕੁਦਰਤੀ ਲਾਗੇ ਖਲੋਤੇ ਸੀ, ਇਹਨਾਂ ਵੀਰਾਂ ਨੇ ਕਿਹਾ ਕਿ ਯਾਰ ਇਹ ਤਾਂ ਬੰਦੇ ਦਾ ਰੋਜ਼ ਦਾ ਕੰਮ ਵਾ। ਪਰ ਫਿਰ ਜੇਕਰ ਇਹ ਬੰਦੇ ਦਾ ਰੋਜ਼ ਦਾ ਕੰਮ ਆ ਤੇ ਇਹੋ ਜਿਹੇ ਵਰਗੇ ਦਾ ਪਰਦਾ ਯਾਰ ਵੀ ਹੋਣਾ ਚਾਹੀਦਾ ਵਾ, ਤਾਂ ਜੋ ਹੋਰ ਲੋਕਾਂ ਨੂੰ ਨਾ ਲੁੱਟ ਲਏ, ਹਨਾ। ਕਈਆਂ ਕੋਲ ਵੀ ਪੈਸੇ ਨਹੀਂ ਹੁੰਦੇ ਵਿਚਾਰਿਆਂ ਕੋਲ।
ਨਹੀਂ ਹੁੰਦੇ।
ਹਨਾ?
ਨਹੀਂ ਹੁੰਦੇ, ਬਿਲਕੁਲ।
ਫਿਰ ਉਹਨਾਂ ਤੇ ਬਲੇਮ ਲਾਉਣ ਲੱਗ ਪੈਂਦੇ ਆ।
ਬਿਲਕੁਲ, ਬਿਲਕੁਲ, ਕਿ ਆਹ ਮਾਰ ਗਿਆ, ਕੋਈ ਮਾਰ ਗਿਆ ਵਾ।
ਬਸ, ਚਲੋ। ਵੇਖ ਲਓ।
ਇਹਨੇ ਦੱਸਿਆ ਕਿ 3 ਲੱਖ ਰੁਪਈਆ ਯੂਪੀ ਮੈਂ ਹਰ ਮਹੀਨੇ ਪਾਉਣਾ ਵਾ।
ਹਾਂ,
ਤੁਸੀਂ ਇਹ ਸੋਚੋ ਵੀਰੇ, ਇਹ ਗੱਲ ਸੋਚੋ, ਤੁਸੀਂ ਇਹ ਸੋਚੋ ਕਿ ਦਿਮਾਗ ਕਿਵੇਂ ਕਿਵੇਂ ਚੱਲਣ ਡਿਆ ਅੱਜ ਕੱਲ੍ਹ।
ਕਹਿੰਦਾ ਇੱਕ ਦਿਨ ਚ ਜੇ ਮੈਂ ਚਾਰ ਨਾ ਸੁੱਟ ਲਿਆ, 40,000 ਰੁਪਈਆ ਵੀ ਕਮਾ ਲੈਣਾ ਵਾ।
ਆਹੋ।
ਤੇ ਕਈ ਵਾਰ ਘੱਟੋ ਘੱਟ 5000, 1500 ਤੇ ਦੇ ਗਿਆ ਸੀ।
ਇੱਕ ਇਹ ਆ, ਇੱਕ ਇਹ ਆ।
1500 ਤੇ ਉਹ ਸੀ, 1500 ਤੇ ਦੇ ਗਿਆ ਭਾਈ, ਇੱਕ ਉਸੇ ਵੇਲੇ ਦੇ ਗਿਆ ਜੇ ਤੇ ਹਜੇ ਕਈਆਂ
ਤੇ ਫਿਰ ਵੀ ਇਹੋ ਚੁੱਕੀ ਜਾਣ ਡਿਆ ਵਾ, ਪੈਸੇ ਲੈ ਕੇ ਵੀ ਇਹ ਚੁੱਕੀ ਜਾਣ ਡਿਆ ਵਾ।
ਪੈਸੇ ਲੈ ਕੇ ਫਿਰ ਇਹ ਚੁੱਕ ਕੇ ਫਿਰ ਗਾੜੀ ਸੁੱਟ ਲੈਣੇ ਆ।
ਹਾਂ, ਹਾਂ।
ਉਹਦਾ ਕਾਰੋਬਾਰ ਇਹ ਆ।
ਤੁਸੀਂ ਅੱਗੇ ਕਿੱਥੇ ਵੇਖਿਆ ਇਹਨੂੰ?
ਮੈਂ ਗਿਆ ਪੁਲ ਦੇ ਉੱਤੇ ਦੀ, ਤੇ ਪਰਲੇ ਬੰਨੇ ਵੀ ਘੁੰਮ ਕੇ ਆਉਣਾ ਜਦੋਂ।
ਅੱਛਾ।
ਇਹਨੇ ਪਰਸੋਂ ਕਿ ਚੌਥ ਦੀ ਗੱਲ ਆ।
ਅੱਛਾ।
ਇਹਨੇ ਉੱਧਰ ਸੁੱਟ ਕੇ ਬੈਠਾ, ਮੈਂ ਨਹੀਂ ਕੁਛ ਵੀ ਕਿਹਾ, ਮੈਂ ਚੱਲ ਕੋਈ ਗੱਲ ਨਹੀਂ, ਮੈਂ ਕਿਉਂਕਿ ਆਪਣਾ ਕੰਮ ਵੇਖਣਾ ਹੁੰਦਾ ਏ। ਤੇ ਉਹ ਹੁਣ ਮੈਂ ਫੇਰ ਵੇਖਿਆ ਤੁਸੀਂ ਅੱਗੇ ਉਹਦੇ ਕੋਲ ਤੇ ਮੈਂ ਅੱਜ ਦੂਜਾ ਗੇੜਾ ਭਰ ਕੇ ਲਿਆਇਆ।
ਵਿਖਾਏ ਉਹਨਾਂ ਨੂੰ, ਵੀਡੀਓ ਵਿਖਾਏ ਉਹਨਾਂ ਨੂੰ, ਕਹਿੰਦੇ ਇਹ ਵੀਰ ਜਿਹੜੇ ਇਮੋਸ਼ਨਲ ਹੋਏ ਸੀ। ਯਾਰ ਕਮਾਲ ਆ ਲੋਕਾਂ ਦੀ, ਵੇਖੋ ਲੁੱਟਣ ਦੇ ਬਹਾਨੇ ਵੇਖ ਲਓ। ਚਲ ਆ ਜਾਓ।
ਚਲੋ, ਚਲੋ, ਚਲੋ। ਹਾਂ। ਹੋਰ ਚਾਹ ਪਾਣੀ ਦੀ ਕੋਈ ਸੇਵਾ?
ਬਸ, ਬਸ, ਆ ਵੀ ਉਹਨਾਂ ਕੋਲੋਂ ਤਿੰਨ ਬੰਦੇ ਲੱਭ ਗਏ ਆ।
ਆਹ ਸਾਹਮਣੇ ਆਪਣਾ ਘਰ ਹੈ।
ਆਹੋ, ਅੱਛਾ, ਅੱਛਾ, ਇੱਧਰ ਆ। ਆਹ ਵੇਖੋ ਵੀਰ, ਕਰਤੂਤਾਂ ਇਹਨਾਂ ਦੀਆਂ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇਹਨਾਂ ਦੇ ਲੋਕਾਂ ਦੇ ਪਰਦੇ ਫਾਸ਼ ਹੋਣੇ ਜ਼ਰੂਰੀ ਆ। ਤੇ ਅਸੀਂ ਇੱਧਰ ਆਏ ਆ, ਗੁੱਜਰਾਂ ਦੇ ਕੋਲ ਅੱਜ ਆਏ ਆ, ਬੰਦੇ ਛੁਡਾਉਣ ਆਏ ਆ। ਇਹ ਵੀਡੀਓ ਵੀ ਤੁਹਾਨੂੰ ਅੱਜ ਪੇਜ ਤੇ ਪੈ ਜੂਗੀ।